ਭਾਰਤੀ ਕਿਸਾਨ ਯੂਨੀਅਨ ਚੜੂਨੀ ਜਿੰਦਾਬਾਦ।
ਸਰਾਵਾਂ ਪਿੰਡ ਦੇ ਵਿੱਚ ਜਿਹੜੀ ਪੰਚਾਇਤ ਦੀ ਪੈਲੀ ਸੀਗਾ, ਜਿਹੜੀ ਸਰਪੰਚ ਦੇ ਬੇਟੇ ਨੇ ਜਿਹੜਾ ਧੱਕੇ ਨਾਲ ਉਧਰ ਰਾਤ ਚੋਰੀ ਮਸ਼ੀਨ ਦੇ ਨਾਲ ਕਣਕ ਵੱਢੀ ਆ ਤੇ ਬਾਈ ਤਾਂ ਇੱਥੋਂ ਮਸ਼ੀਨ ਵੀ ਛਡਾ ਕੇ ਲੈ ਗਏ ਆ। ਤੇ ਪਤਾ ਨਹੀਂ ਪ੍ਰਸ਼ਾਸਨ ਤੇ ਵੀ ਮੇਰੇ ਖਿਆਲ 'ਚ ਕੋਈ ਪ੍ਰੈਸ਼ਰ ਆ ਜਿਹੜਾ ਇਹ ਬੰਦੇ ਅਰੈਸਟ ਨਹੀਂ ਕਰਦੇ ਪਏ। ਤੇ 3 ਮਹੀਨੇ ਹੋ ਗਿਆ ਜੀ ਪਰਚਾ ਦਿੱਤੇ ਨੂੰ ਤੇ 3 ਮਹੀਨਿਆਂ 'ਚ ਇੱਕ ਬੰਦਾ ਅਰੈਸਟ ਨਹੀਂ ਹੋਇਆ ਅਜੇ। ਤੇ ਅੱਜ ਜੇ ਅਰੈਸਟ ਨਾ ਕਰਨਗੇ ਸ਼ਾਮ ਤੱਕ ਤੇ ਫਿਰ ਸਾਡੇ ਵੱਲੋਂ ਇਹਨਾਂ ਨੂੰ ਪੂਰਾ ਸੰਦੇਸ਼ ਦਿੱਤਾ ਗਿਆ ਵੀ ਅਸੀਂ ਹਾਈਵੇ ਜਾਮ ਕਰਾਂਗੇ।
ਇੱਥੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਅਸੀਂ ਝੰਡੇ ਹੇਠ ਅੱਜ ਇੱਥੇ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰਦੇ ਆ ਤੇ ਉਹਦਾ ਮੇਨ ਸਾਡਾ ਮਕਸਦ ਇਹੀ ਆ ਕਿ ਅਸੀਂ ਜਿਹੜੇ ਇਹ ਬੰਦੇ ਜਿਹੜੇ ਛੇਤੀ ਤੋਂ ਛੇਤੀ ਅਰੈਸਟ ਕੀਤੇ ਜਾਣ, ਕਿਉਂਕਿ ਇਹ ਅਜੇ ਵੀ ਪਿੰਡ ਵਿੱਚ ਖੁੱਲ੍ਹੇਆਮ ਫਿਰ ਰਹੇ ਆ ਇਹਨਾਂ ਤੋਂ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ Gurdaspur ਤੋਂ, ਜਿੱਥੇ Gurdaspur ਦੇ ਪਿੰਡ ਸਰਾਏ ਦੇ ਵਿੱਚ ਇੱਕ ਕਿਸਾਨ ਵੱਲੋਂ ਪੰਚਾਇਤੀ ਜ਼ਮੀਨ ਨੂੰ 1,85,000 ਰੁਪਏ ਦੀ ਬੋਲੀ ਦੇ ਕੇ ਠੇਕੇ ਤੇ ਲਿਆ ਗਿਆ ਸੀ, ਜਿਸ ਨੂੰ ਪਿੰਡ ਦੇ ਹੀ ਸਾਬਕਾ ਸਰਪੰਚ ਦੇ ਪੁੱਤਰ ਵੱਲੋਂ ਜ਼ਬਰਦਸਤੀ ਵਾਹਿਆ ਗਿਆ ਤਾਂ ਮੌਕੇ ਤੇ ਪਹੁੰਚੇ ਪੁਲਿਸ ਨੇ ਉਹਨਾਂ ਦੀਆਂ ਟਰਾਲੀਆਂ ਤੇ ਜੇਸੀਬੀ ਮਸ਼ੀਨ ਨੂੰ ਜ਼ਬਤ ਕਰ ਲਿਆ ਸੀ। ਦੱਸਿਆ ਜਾ ਰਿਹਾ ਕਈਆਂ ਉੱਪਰ ਮਾਮਲੇ ਵੀ ਦਰਜ ਕੀਤੇ ਗਏ, ਪਰ ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਇਸ ਨੂੰ ਲੈ ਕੇ ਘਟਨਾ ਨੂੰ 3 ਮਹੀਨੇ ਬੀਤ ਜਾਣ ਤੋਂ ਬਾਅਦ ਅੱਜ ਕਿਸਾਨ ਯੂਨੀਅਨ ਚੜੂਨੀ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ, ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇਸ ਨੂੰ ਲੈ ਕੇ ਉਹਨਾਂ ਵੱਲੋਂ ਇਹ ਵੀ ਚੇਤਾਵਨੀ ਦਿੱਤੀ ਗਈ, ਅਗਰ ਦੋਸ਼ੀਆਂ ਨੂੰ ਅੱਜ ਸ਼ਾਮ ਤੱਕ ਨਾ ਫੜਿਆ ਗਿਆ ਤਾਂ ਉਸ ਤੋਂ ਬਾਅਦ ਹਾਈਵੇ ਜਾਮ ਕਰਨ ਦਾ ਤਿੱਖਾ ਪ੍ਰਦਰਸ਼ਨ ਵੀ ਜਿਹੜਾ ਕੀਤਾ ਜਾਵੇਗਾ। ਤੁਸੀਂ ਵੀ ਸੁਣੋ ਹੋਰ ਕੀ ਕਿਸਾਨਾਂ ਨੇ ਕਿਹਾ।
ਗੁਰਕੀਰਤ ਸਿੰਘ ਗਜਨੀਪੁਰ, ਹਲਕਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਚੜੂਨੀ। ਅੱਜ ਜੋ ਸਾਡਾ ਮੇਨ ਮਕਸਦ ਸੀਗਾ ਜੋ ਸਦਰ ਥਾਣੇ ਦੇ ਅੱਗੇ ਧਰਨਾ ਲਾਉਣ ਦਾ, ਸਰਾਵਾਂ ਪਿੰਡ ਦੇ ਵਿੱਚ ਜਿਹੜੀ ਪੰਚਾਇਤ ਦੀ ਪੈਲੀ ਸੀਗਾ, ਜਿਹੜੀ ਸਰਪੰਚ ਦੇ ਬੇਟੇ ਨੇ ਜਿਹੜਾ ਧੱਕੇ ਨਾਲ ਉਧਰ ਰਾਤ ਚੋਰੀ ਮਸ਼ੀਨ ਦੇ ਨਾਲ ਕਣਕ ਵੱਢੀ ਆ ਤੇ ਬਾਈ ਤਾਂ ਇੱਥੋਂ ਮਸ਼ੀਨ ਵੀ ਛਡਾ ਕੇ ਲੈ ਗਏ ਆ। ਤੇ ਪਤਾ ਨਹੀਂ ਪ੍ਰਸ਼ਾਸਨ ਤੇ ਵੀ ਮੇਰੇ ਖਿਆਲ 'ਚ ਕੋਈ ਪ੍ਰੈਸ਼ਰ ਆ ਜਿਹੜਾ ਇਹ ਬੰਦੇ ਅਰੈਸਟ ਨਹੀਂ ਕਰਦੇ ਪਏ। 3 ਮਹੀਨੇ ਹੋ ਗਿਆ ਜੀ ਪਰਚਾ ਦਿੱਤੇ ਨੂੰ ਤੇ 3 ਮਹੀਨਿਆਂ 'ਚ ਇੱਕ ਬੰਦਾ ਅਰੈਸਟ ਨਹੀਂ ਹੋਇਆ ਅਜੇ। ਤੇ ਅੱਜ ਜੇ ਅਰੈਸਟ ਨਾ ਕਰਨਗੇ ਸ਼ਾਮ ਤੱਕ ਤੇ ਫਿਰ ਸਾਡੇ ਵੱਲੋਂ ਇਹਨਾਂ ਨੂੰ ਪੂਰਾ ਸੰਦੇਸ਼ ਦਿੱਤਾ ਗਿਆ ਵੀ ਅਸੀਂ ਹਾਈਵੇ ਜਾਮ ਕਰਾਂਗੇ।
ਮੇਰਾ ਨਾਮ ਕੁਲਜੀਤ ਸਿੰਘ ਹੈ ਜੀ ਤੇ ਅੱਜ ਧਰਨਾ ਦੇਣ ਦਾ ਜਿਹੜਾ ਮੁੱਖ ਕਾਰਨ ਉਹ ਇਹ ਸੀ ਕਿ ਸਾਡੇ ਇੱਥੇ ਕਿਸਾਨ ਨੇ ਪੈਲੀ ਠੇਕੇ ਤੇ ਲਈ ਹੋਈ ਸੀ, ਉਹਦੇ ਵਿੱਚ ਕੀ ਜਿਹੜੀ ਇਹ ਦੂਸਰੀ ਪਾਰਟੀ ਸੀ ਇੱਥੇ, ਉਹਨਾਂ ਨੇ ਰਾਤ 12 ਵਜੇ ਜਿਹੜੀ ਉਹ ਚੋਰੀ ਕਣਕ ਵੱਢਣ ਦੀ ਜਿਹੜੀ ਕੋਸ਼ਿਸ਼ ਕੀਤੀ ਸੀ ਤੇ ਉਹ ਚਲੋ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਉਹ ਜਿਹੜੀਆਂ ਉਹਨਾਂ ਦੇ ਜਿਹੜੇ ਜਿੰਨੀਆਂ ਕੰਬਾਈਨਾਂ ਜਾਂ ਜਿਹੜੇ ਟਰੈਕਟਰ ਸੀ ਉਹ ਫੜ ਕੇ ਅੰਦਰ ਲਾ ਲਏ। ਤੇ ਉਹਦੇ ਵਿੱਚ ਕੀ ਆ ਕਿ ਹੁਣ ਅਜੇ ਤੱਕ 3 ਮਹੀਨੇ ਹੋ ਗਏ ਆ, ਕਿਸੇ ਬੰਦੇ ਦੀ ਅਰੈਸਟ ਜਿਹੜੀ ਨਹੀਂ ਹੋਈ।
ਤੇ ਇਹ ਹੁਣ ਸਾਡੇ ਇੱਥੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਅਸੀਂ ਝੰਡੇ ਹੇਠ ਅੱਜ ਇੱਥੇ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰਨ ਦੇ ਆ। ਤੇ ਉਹਦਾ ਮੇਨ ਸਾਡਾ ਮਕਸਦ ਇਹੀ ਆ ਕਿ ਅਸੀਂ ਜਿਹੜੇ ਬੰਦੇ ਜਿਹੜੇ ਛੇਤੀ ਤੋਂ ਛੇਤੀ ਅਰੈਸਟ ਕੀਤੇ ਜਾਣ, ਕਿਉਂਕਿ ਇਹ ਅਜੇ ਵੀ ਪਿੰਡ ਵਿੱਚ ਖੁੱਲ੍ਹੇਆਮ ਫਿਰ ਰਹੇ ਆ। ਇਹਨਾਂ ਤੋਂ ਜਿਹੜੇ ਬੰਦੇ ਨੇ ਠੇਕੇ ਤੇ ਪੈਲੀ ਲਈ ਆ, ਉਹਨੂੰ ਅਜੇ ਵੀ ਇਹਨਾਂ ਤੋਂ ਖਤਰਾ ਪੂਰਾ, ਕਿਉਂਕਿ ਉਹ ਖੁੱਲ੍ਹੇਆਮ ਫਿਰ ਪੰਚਾਇਤ ਦੀ ਪੈਲੀ ਠੇਕੇ ਉੱਤੇ ਲਈ ਹੋਈ। ਨਹੀਂ ਹੱਲ ਹੁੰਦਾ ਤੇ ਅਸੀਂ ਇਹ ਜਿਹੜਾ ਆਪਣਾ ਸੰਘਰਸ਼ ਆ ਉਹ ਅੱਗੇ ਤੋਰਾਂਗੇ। ਅਸੀਂ ਜੇ ਸਾਡਾ ਇੱਥੋਂ ਹੱਲ ਨਹੀਂ ਹੁੰਦਾ ਤੇ ਅਸੀਂ ਅੱਗੇ ਹਾਈਵੇ ਤੱਕ ਵੀ ਜਾਮ ਕਰਾਂਗੇ।
ਜੀ ਕਿਸਾਨ ਜਥੇਬੰਦੀ ਆਈ ਹੈ ਜੀ ਚੜੂਨੀ ਗਰੁੱਪ ਤੋਂ ਸਾਡੇ ਕੋਲ। ਇਹਨਾਂ ਦਾ ਇੱਕ ਇੱਥੇ ਸਾਡੇ FIR ਦਰਜ ਸੀ, ਉਹਦੇ 'ਚ ਕਹਿੰਦੇ ਵੀ ਜਿਹੜੇ ਦੋਸ਼ੀ ਨੇ ਤੇ ਉਹਨਾਂ ਦੀ ਅਰੈਸਟ ਕੀਤੀ ਜਾਵੇ, ਤੇ ਅਸੀਂ ਰੇਡਾਂ ਕਰ ਰਹੇ ਹਾਂ, ਉਹ ਨਹੀਂ ਕਾਬੂ ਆ ਰਹੇ। ਹੁਣ ਵੀ ਇਹਨਾਂ ਨੂੰ ਅਸੀਂ ਕਿਹਾ ਵੀ ਦੱਸੋ ਜੇ ਤੁਹਾਨੂੰ ਕੋਈ ਜਾਣਕਾਰੀ, ਅਸੀਂ ਤਾਂ ਆਪਣੇ ਤੌਰ ਤੇ ਕਾਰਵਾਈ ਕਰ ਹੀ ਰਹੇ ਹਾਂ, ਪਰ ਜੇ ਹੁਣ ਵੀ ਸਾਨੂੰ ਪਤਾ ਲੱਗਦਾ ਕੋਈ ਤੇ ਅਸੀਂ ਉੱਥੇ ਹੁਣ ਵੀ ਇਹਨਾਂ ਨਾਲ ਜਾਣ ਨੂੰ ਤਿਆਰ ਹਾਂ, ਤੇ ਅਸੀਂ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਫੜ ਕੇ ਅੰਦਰ ਦੇਵਾਂਗੇ।